Dainik Savera ਦੇਖ ਰਹੇ ਸਭ ਦਰਸ਼ਕਾਂ ਦਾ ਸਵਾਗਤ। ਪੰਜਾਬ ਨੂੰ ਨਸ਼ਾ ਮੁਕਤ ਬਣਾਉਣ ਦੇ ਲਈ ਪੰਜਾਬ ਸਰਕਾਰ ਅਤੇ ਪੰਜਾਬ ਪੁਲਿਸ ਵੱਲੋਂ ਸੂਬੇ ਭਰ ਦੇ ਵਿੱਚ ਯੁੱਧ ਨਸ਼ਿਆਂ ਵਿਰੁੱਧ ਮੁਹਿੰਮ ਚਲਾਈ ਹੈ, ਜਿਸ ਦੇ ਸਾਰਥਕ ਨਤੀਜੇ ਵੀ ਸਾਹਮਣੇ ਆ ਰਹੇ ਨੇ। ਪੰਜਾਬ ਪੁਲਿਸ ਵੱਲੋਂ ਹੁਣ ਤੱਕ ਹਜ਼ਾਰਾਂ ਨਸ਼ਾ ਤਸਕਰਾਂ ਨੂੰ ਕਾਬੂ ਕਰਕੇ ਜੇਲ੍ਹਾਂ ਵਿੱਚ ਡੱਕਿਆ ਜਾ ਚੁੱਕਾ ਅਤੇ ਕਈਆਂ ਦੀ ਨਸ਼ਿਆਂ ਦੀ ਕਾਲੀ ਕਮਾਈ ਦੇ ਨਾਲ ਬਣਾਈ ਜਾਇਦਾਦ ਨੂੰ ਢਹਿ ਢੇਰੀ ਕੀਤਾ ਗਿਆ। ਇਸੇ ਦੇ ਚੱਲਦੇ ਅੱਜ Moga ਨਗਰ ਨਿਗਮ ਨੇ ਪੁਲਿਸ ਦੀ ਮਦਦ ਦੇ ਨਾਲ ਸਾਧਾਂ ਵਾਲੀ ਬਸਤੀ ਵਿੱਚ ਇੱਕ ਨਸ਼ਾ ਤਸਕਰ ਦੀ ਮਾਲਕੀ ਵਾਲੀ ਦੋ ਮੰਜ਼ਿਲਾ ਇਮਾਰਤ ਨੂੰ ਢਹਿ ਢੇਰੀ ਕਰ ਦਿੱਤਾ। ਦੱਸ ਦਈਏ ਕਿ ਤੰਗ ਗਲੀ ਹੋਣ ਦੇ ਕਰਕੇ ਡਿਚ ਮਸ਼ੀਨ ਉਸ ਗਲੀ ਵਿੱਚ ਨਹੀਂ ਜਾ ਸਕੀ, ਇਸ ਕਰਕੇ ਨਿਗਮ ਦੇ ਕਰਮਚਾਰੀਆਂ ਵੱਲੋਂ ਹੀ ਇਮਾਰਤ ਨੂੰ ਢਾਇਆ ਗਿਆ। ਇਸ ਮੌਕੇ ਐਸਐਸਪੀ ਅਜੇ ਗਾਂਧੀ, ਐਸਪੀ ਦਿਹਾਤੀ ਬਾਲਕ੍ਰਿਸ਼ਨ ਅਤੇ ਹੋਰ ਸੀਨੀਅਰ ਅਧਿਕਾਰੀ ਮੌਜੂਦ ਸਨ। ਐਸਐਸਪੀ ਅਜੇ ਗਾਂਧੀ ਨੇ ਦੱਸਿਆ ਕਿ ਇਹ ਵਿਅਕਤੀ ਇੱਕ ਨਸ਼ਾ ਤਸਕਰ ਸੀ ਅਤੇ ਇਸ ਨੇ ਗੈਰ ਕਾਨੂੰਨੀ ਤੌਰ ਤੇ ਜਾਇਦਾਦਾਂ ਬਣਾਈਆਂ ਸਨ ਅਤੇ ਇਸ ਦੇ ਖਿਲਾਫ ਐਨਡੀਪੀਐਸ ਦੇ ਕਈ ਪਰਚੇ ਦਰਜ ਨੇ। ਉਹਨਾਂ ਕਿਹਾ ਕਿ ਅਜਿਹੇ ਨਸ਼ਾ ਤਸਕਰਾਂ ਨੂੰ ਕਿਸੇ ਵੀ ਕੀਮਤ ਤੇ ਬਖਸ਼ਿਆ ਨਹੀਂ ਜਾਵੇਗਾ। ਪੁਲਿਸ ਵੱਲੋਂ ਅਜ- ਅਜਿਹੀ ਕਾਰਵਾਈ ਜਾਰੀ ਰਹੇਗੀ। ਐਸਐਸਪੀ ਅਜੇ ਗਾਂਧੀ ਤੇ ਨਿਗਮ ਅਧਿਕਾਰੀ ਧਰਮਪ੍ਰੀਤ ਨੇ ਹੋਰ ਕੀ ਦੱਸਿਆ, ਉਹ ਵੀ ਤੁਹਾਨੂੰ ਸੁਣਾ ਦਿੰਦੇ ਹਾਂ।
ਲਾਸਟ ਵੀਕ ਸਾਨੂੰ ਉੱਪਰੋਂ ਆਰਡਰ ਹੋਏ ਸੀ ਵੀ ਇਹ ਸੋਨਾ ਰਾਣੀ ਦੇ ਨਾਮ ਤੇ ਜੋ ਪ੍ਰਾਪਰਟੀ ਇੱਥੇ ਸਾਧਾਂ ਵਾਲੀ ਬਸਤੀ 'ਚ ਪੈਂਦੀ ਆ, ਵੀ ਇਹਨਾਂ ਦੀ ਪ੍ਰਾਪਰਟੀ ਦੇ ਨਕਸ਼ੇ ਪਤਾ ਕੀਤੇ ਜਾਣ ਵੀ ਪ੍ਰਵਾਨਗੀ ਲਈ ਹੈ ਕਿ ਨਹੀਂ। ਅਸੀਂ ਤਿੰਨ ਦਿਨਾਂ ਦਾ ਸਮਾਂ ਇਹਨਾਂ ਨੂੰ ਲਾਸਟ ਵੀਕ ਦੇਤਾ ਸੀ। ਤਿੰਨ ਦਿਨਾਂ ਤੋਂ ਬਾਅਦ ਵੀ ਇਹਨਾਂ ਵੱਲੋਂ ਕੋਈ ਰਿਪਲਾਈ ਸਾਡੇ ਪਾਸ ਪ੍ਰਾਪਤ ਨਹੀਂ ਹੋਇਆ ਤੇ ਹੁਣ ਬਣਦੀ ਕਾਰਵਾਈ ਅੱਜ ਡੈਮੋਲੀਸ਼ਨ ਦੀ ਇੱਥੇ ਕਰ ਦਿੱਤੀ ਗਈ ਹੈ।
ਰਜਿਸਟਰੀ ਅਹ, ਹੈ, ਰਜਿਸਟਰੀ ਵਗੈਰਾ ਜਾਂ ਕਾਗਜ਼ ਪੱਤਰ ਹੋਰ ਸੀਗੇ ਇਹਨਾਂ 'ਚ?
ਕੋਈ ਮਾਲਕੀ ਇਹਨਾਂ ਨੇ ਦਸਤਾਵੇਜ਼, ਕੋਈ ਨਕਸ਼ਾ, ਕੋਈ ਕੰਪਾਊਂਡਿੰਗ ਫੀਸ, ਕੁਛ ਨਹੀਂ ਇਹਨਾਂ ਨੇ ਪੇਸ਼ ਕੀਤਾ ਸਾਨੂੰ।
ਕਿਸ ਤਰ੍ਹਾਂ ਦੀ ਕਾਰਵਾਈ ਕੀਤੀ ਗਈ, ਕਿੰਨਾ ਘਟਾਇਆ ਜਾ ਰਿਹਾ, ਸਾਰਾ ਢਾਇਆ ਜਾ ਰਿਹਾ ਜਾਂ?
ਕਿਉਂਕਿ ਇਹ ਕੋਰ ਏਰੀਆ ਹੈਗਾ, ਟਾਈਟ ਏਰੀਆ, ਇਹਦੇ ਲਈ ਅਸੀਂ ਆਪਣਾ ਹਿਲਟੀ ਤੇ ਹੈਮਰ ਮੈਨੂਅਲ ਤਰੀਕੇ ਨਾਲ ਅੰਦਰੋਂ ਸਾਰਾ ਡੈਮੋਲਿਸ਼ ਕਰਤਾ ਹੋਇਆ। ਬਾਹਰ ਦੀ ਸੇਫਟੀ ਨੂੰ ਦੇਖਦੇ ਹੋਏ ਅਸੀਂ ਜੇਸੀਬੀ ਨਹੀਂ ਲਾ ਪਾਏ ਤੇ ਗਲੀ ਵੀ ਤੰਗ ਹੈਗੀ ਹੈ, ਉਹਦੇ ਕਰਕੇ ਅਸੀਂ ਮੈਨੂਅਲ ਲੇਬਰ ਨਾਲ ਇਹਨੂੰ ਡੈਮੋਲਿਸ਼ ਕਰਤਾ।
ਸਰ ਸਰ ਇਹਨੂੰ ਕੋਈ ਮਹਿਲਾ ਨਸ਼ਾ ਤਸਕਰ ਜਿਹੜੀ ਹੈ, ਇਹਨੂੰ ਕਿਵੇਂ ਆਇਡੈਂਟੀਫਾਈ ਕੀਤਾ ਗਿਆ?
ਮੈਕਸਿਮਮ ਡੈਮੋਲੀਸ਼ਨ ਹੋ ਚੁੱਕੀ ਹੈ ਅੰਦਰ।
ਕਿਉਂਕਿ ਇਹਦੇ ਹੋਰ ਵੀ ਘਰ ਨੇ, ਇਸੇ ਘਰ ਨੂੰ ਜਾਂ ਹੋਰ ਵੀ ਘਰ ਜਿਹੜੇ ਇਲੀਗਲ ਬਣੇ ਹੋਏ ਆ, ਉਹਨਾਂ ਦੇ ਕਦੋਂ ਕਾਰਵਾਈ ਹੋਊ?
ਇਹ ਨਾ ਗਲੀ ਦਾ ਸਰਵੇ ਕਰਕੇ ਹੀ ਅਸੀਂ ਨੋਟਿਸ ਇਹਨਾਂ ਨੂੰ ਪਹਿਲਾਂ ਪਹੁੰਚਾਏ ਆ। ਹੁਣ ਫੇਰ ਧਿਆਨ ਜਾ ਰਿਹਾ ਵੀ ਘਰ ਇੱਥੇ ਹੋਰ ਵੀ ਨੇ, ਉਹ ਆਇਡੈਂਟੀਫਾਈ ਕਰਕੇ ਜੋ ਹੋਇਆ ਨੋਟਿਸ ਉਹਨਾਂ ਨੂੰ ਵੀ ਅਸੀਂ ਜਾਰੀ ਕਰਾਂਗੇ।
ਜਿਹੜੇ ਨਸ਼ਾ ਤਸਕਰ ਹੈ ਜਾਂ ਅ, ਪੁਲਿਸ ਡਿਪਾਰਟਮੈਂਟ ਤੋਂ ਜਿਹੜਾ ਰਿਕਾਰਡ ਮਿਲਦਾ, ਉਸੇ ਨੂੰ ਆਇਡੈਂਟੀਫਾਈ ਕਰ ਰਹੇ ਜੀ?
ਜੀ ਜੀ ਉਧਰੋਂ ਜੋ ਸਾਨੂੰ ਉਧਰੋਂ ਭੇਜੀ ਜਾਂਦੀ ਹੈ ਲਿਸਟ ਵਗੈਰਾ, ਮੌਕਾ ਸਰਵੇ ਕਰਕੇ ਅਸੀਂ ਵੈਰੀਫਾਈ ਕਰਦੇ ਹਾਂ ਜੀ, ਉਹਨਾਂ ਨੂੰ ਬਣਦਾ ਨੋਟਿਸ ਦਿੰਦੇ ਹਾਂ।
ਅੱਜ ਅਸੀਂ ਮੋਗੇ ਜ਼ਿਲ੍ਹੇ ਦੀ ਸਾਧ ਵਾਲੀ ਬਸਤੀ ਦੇ ਵਿੱਚ ਆਏ ਹਾਂ। ਇੱਥੇ ਨਗਰ ਨਿਗਮ Moga ਵੱਲੋਂ ਇਲੀਗਲ ਐਨਕਰੋਚਮੈਂਟ ਜਿਹੜੇ ਹੈ ਉਹ ਰਿਮੂਵ ਕਰਨ ਲਈ ਡਰਾਈਵ ਚਲਾਈ ਗਈ ਹੈ।
ਮਹਿਰੋਂ ਸਾਹਿਬ ਤਾਂ ਚੱਕੋ।
ਉਹਦੇ ਤਹਿਤ ਅਸੀਂ ਲਾਅ ਐਂਡ ਆਰਡਰ ਦੀ ਜਿਹੜੀ ਸਿਚੁਏਸ਼ਨ ਹੈ ਉਹਨੂੰ ਮੇਨਟੇਨ ਰੱਖਣ ਲਈ ਜਿਹੜੇ ਐਡਿਕੁਏਟ ਜਿਹੜੇ ਪੁਲਿਸ ਸਿਕਿਉਰਿਟੀ ਅਰੇਂਜਮੈਂਟ ਨੇ ਉਹ ਕੀਤੇ ਨੇ।
ਨਵਦੀਪ ਮਾੜੇ ਨੀਵੇਂ ਕਰੀ।
ਜਦੋਂ ਅਸੀਂ ਮੌਕੇ ਤੇ ਆਏ ਹਾਂ, ਰਿਪੋਰਟ ਚੈੱਕ ਕੀਤਾ ਹੈ ਤੇ ਆਹ ਚੀਜ਼ ਸਾਹਮਣੇ ਆਈ ਹੈ ਕਿ ਸੋਨਾ ਰਾਣੀ ਜਿਹੜੀ ਹੈ, ਇਹਨਾਂ ਦੇ ਦਸ ਐਨਡੀਪੀਐਸ ਐਕਟ ਦੇ ਮੁਕੱਦਮੇ ਦਰਜ ਨੇ। ਇਹ ਹੁਣ ਇਸ ਟਾਈਮ ਜਿਹੜੀ ਆ ਜੇਲ੍ਹ ਦੇ ਵਿੱਚ ਹੈਗੀ ਹੈ ਤੇ ਇਹਨਾਂ ਦੇ ਖਿਲਾਫ ਜਿਹੜੀ ਹੈ ਉਹ ਬਣਦੀ ਕਾਰਵਾਈ ਮਿਊਨਿਸਪਲ ਕਾਰਪੋਰੇਸ਼ਨ Moga ਵੱਲੋਂ ਕੀਤੀ ਜਾ ਰਹੀ ਹੈ।
ਹਾਂ,
ਕਿੰਨੇ ਮੁਕੱਦਮੇ ਸਰ ਦਰਜ ਨੇ?
ਦਸ ਮੁਕੱਦਮੇ ਟੋਟਲ ਐਨਡੀਪੀਐਸ ਐਕਟ ਦੇ ਇਹਨਾਂ ਦੇ ਦਰਜ ਨੇ।
ਮੈਰੋ ਸਾਹਿਬ ਚੱਕ ਲਓ।
ਤੇ ਇਲੀਗਲ ਬਣੀ ਹੋਈ ਸੀ ਸਾਰੀ?
ਹਾਂਜੀ, ਆ ਇਲੀਗਲ ਬਣੀ ਹੋਈ ਹੈ ਤੇ ਜਿਹੜੇ ਮਿਊਨਿਸਪਲ ਕਾਰਪੋਰੇਸ਼ਨ Moga ਦੇ ਜਿਹੜੇ ਬਿਲਡਿੰਗ ਦੇ ਲਾਜ਼ ਨੇ, ਉਹਨਾਂ ਨੂੰ ਇਹ ਵਾਇਓਲੇਟ ਕਰ ਰਹੀ ਹੈ। ਉਹਦੇ ਤਹਿਤ ਜਿਹੜੀ ਬਣਦੀ ਕਾਨੂੰਨੀ ਕਾਰਵਾਈ ਇਹਨਾਂ ਦੇ ਘਰ ਤੇ ਉਹ ਕੀਤੀ ਜਾ ਰਹੀ ਹੈ।
ਹੋਰ ਕਿੰਨੇ ਮਕਾਨ ਹੈਗੇ ਜੀ ਇਹਨਾਂ ਦੇ, ਕੁਛ ਹੈ ਜਾਣਕਾਰੀ ਸਰ?
ਇਹਨਾਂ ਦੀ ਹੋਰ ਵੀ ਪ੍ਰਾਪਰਟੀਆਂ ਹੈਗੀ ਹੈ, ਇਸ ਗਲੀ ਦੇ ਵਿੱਚ ਹੀ ਹੈ, ਉਹ ਜਿਹੜੀ ਆਇਡੈਂਟੀਫਾਈ ਕੀਤੀ ਹੋਈ ਹੈ। ਉਹਨਾਂ ਦੇ ਖਿਲਾਫ ਵੀ ਨੋਟਿਸਸ ਵਗੈਰਾ ਦੇਣ ਦੀ ਜਿਹੜੀ ਕਾਰਵਾਈ ਹੈ, ਉਹ ਕਾਰਪੋਰੇਸ਼ਨ ਵੱਲੋਂ ਕੀਤੀ ਜਾ ਰਹੀ ਹੈ ਤੇ ਉਹਦੇ ਤਹਿਤ ਵੀ ਜੋ ਬਣਦਾ ਹੋਇਆ, ਉਹ ਆਉਣ ਵਾਲੇ ਦਿਨਾਂ 'ਚ ਅਸੀਂ ਕਰਾਂਗੇ।
ਇਹ ਅੱਜ ਘਰ ਦੇ ਵਿੱਚ ਕੋਈ ਰਹਿ ਰਿਹਾ ਸੀਗਾ ਜੀ ਜਾਂ ਪਹਿਲਾਂ ਨੋਟਿਸ ਵਗੈਰਾ ਦਿੱਤਾ ਗਿਆ ਸੀ ਇਹਨਾਂ ਨੂੰ?
ਇਹਨਾਂ ਨੂੰ ਨੋਟਿਸ ਪਹਿਲਾਂ ਦਿੱਤਾ ਗਿਆ ਸੀ। ਹੁਣ ਅੱਜ ਜਦੋਂ ਮੌਕੇ ਤੇ ਆਏ ਆ ਤਾਂ ਘਰ ਪੂਰਾ ਖਾਲੀ ਸੀ, ਇਹਦੇ ਵਿੱਚ ਕੋਈ ਰਹਿਣਾ ਨਹੀਂ ਪਾਇਆ।
ਸਰ, ਕਿਸੇ ਮਾਮਲੇ 'ਚ ਸੋਨਾ ਰਾਣੀ ਨੂੰ ਜ- ਸਜ਼ਾ ਵੀ ਹੋਈ ਆ ਦਸਾਂ 'ਚ?
ਉਹ ਮੈਂ ਚੈੱਕ ਕਰ ਲੈਣਾ, ਉਹ ਚੈੱਕ ਕਰਕੇ ਤੁਹਾਨੂੰ ਸਾਰਾ ਜਿਹੜਾ ਦੱਸ ਦੇਵਾਂਗਾ।
ਸਰ, ਇਹੀ ਘਰ ਹੈ ਜਾਂ ਹੋਰ ਵੀ ਹੈ ਕੋਈ ਇੱਥੇ?
ਉਹ ਚੈੱਕ ਕਰ ਲੈਂਦੇ ਆ ਸਾਰਾ, ਪਰ ਇਸ ਘਰ ਨੂੰ ਜਿਹੜੇ ਨੋਟਿਸ ਦਿੱਤੇ ਹੋਏ ਸੀ, ਆਹ ਘਰ ਜਿਹੜੇ ਮਿਊਨਿਸਪਲ ਕਾਰਪੋਰੇਸ਼ਨ Moga ਦੇ ਜਿਹੜੇ ਨੋਰਮਸ ਨੇ, ਉਹਨੂੰ ਫੋਲੋ ਨਹੀਂ ਕਰਦਾ ਪਿਆ। ਇਹਨਾਂ ਨੂੰ ਨੋਟਿਸ ਦਿੱਤਾ ਗਿਆ ਕਾਰਪੋਰੇਸ਼ਨ ਵੱਲੋਂ ਤੇ ਫਿਰ ਉਸ ਤਹਿਤ ਜਿਹੜੀ ਆ ਐਜ਼ ਪਰ ਰੂਲ ਉਹ ਜਿਹੜੇ ਲੇਡ ਡਾਊਨ ਨੇ, ਉਹਦੇ ਤਹਿਤ ਸਾਰੀ ਕਾਰਵਾਈ ਕੀਤੀ ਜਾ ਰਹੀ ਹੈ। ਪੁਲਿਸ ਨੇ ਇੱਥੇ ਐਡਿਕੁਏਟ ਸਿਕਿਉਰਿਟੀ ਅਰੇਂਜਮੈਂਟ ਕੀਤੇ ਹੋਏ ਨੇ ਤਾਂ ਕਿ ਕੋਈ ਲਾਅ ਐਂਡ ਆਰਡਰ the situation ਖਰਾਬ ਨਾ ਹੋਵੇ।